ਖਾਣੀ ਤੇਰੀਆ ਬਾਣੀ, ਬਿਨ ਨਾਮੈ ਸਭ ਭਰਮ ਭੁਲਾਣੀ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰੂ ਜੀ ਜੋ ਰਹਾਉ ਦੇ ਬੰਦ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਅਸੀਂ ਬਲਿਹਾਰ ਜਾਂਦੇ ਹਾਂ ਇਹੋ ਜਿਹੇ ਗੁਰਸਿੱਖਾਂ ਤੋਂ, ਇਹੋ ਜਿਹੇ ਗੁਰਮੁਖਾਂ ਤੋਂ ਜਿਨ੍ਹਾਂ ਨੇ ਸ਼ਬਦ ਦੇ ਨਾਲ, ਹਰੀ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਿਆ। ਜਿਨ੍ਹਾਂ ਦਾ ਚਿੱਤ ਜਿਹੜਾ ਹੈ ਉਹ ਹਰੀ ਪਰਮਾਤਮਾ ਦੇ ਨਾਲ ਲੱਗ ਗਿਆ। ਸਤਿਗੁਰੂ ਜੀ ਕਹਿੰਦੇ, ਅਸੀਂ ਬਲਿਹਾਰ ਜਾਂਦੇ ਹਾਂ ਐਸੇ ਗੁਰਸਿੱਖਾਂ ਤੋਂ ਜਿਹੜਾ ਨੇ ਹਰ ਸੱਚਾ ਗੁਰ ਭਗਤੀ ਪਾਈ ਹੈ, ਕਿਉਂਕਿ ਉਹ ਜਿਹੜਾ ਸੱਚਾ ਪਰਮਾਤਮਾ ਹੈ ਉਹਨੂੰ ਭਗਤੀ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ, ਉਹਨੂੰ ਪਰਮਾਤਮਾ ਦੀ ਬੰਦਗੀ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਸਤਿਗੁਰੂ ਜੀ ਕਹਿੰਦੇ ਸਹਿਜੇ ਮਨ ਵਸਾਵਣੇ ਆ, ਜਿਨ੍ਹਾਂ ਨੇ ਸਹਿਜ ਅਵਸਥਾ ਦੇ ਵਿੱਚ ਟਿਕ ਕੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਨੂੰ ਮਨ ਦੇ ਵਿੱਚ ਵਸਾ ਲਿਆ, ਜਿਹਨਾਂ ਨੇ ਚਿੱਤ ਕਰਕੇ ਪਰਮਾਤਮਾ ਨੂੰ ਵਾਧਿਆ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ਼ਬਦ ਦੀ ਆਰੰਭਤਾ ਫਿਰ ਕਰਦੇ ਨੇ, ਤੇਰੀਆਂ ਖਾਣੀ ਤੇਰੀਆਂ ਬਾਣੀ। ਚਾਰ ਖਾਣੀਆਂ ਮੰਨੀਆਂ ਗਈਆਂ ਸਾਧ ਸੰਗਤ ਜੀ, ਜਿਹਦੇ ਤੋਂ ਸਾਰੇ ਸੰਸਾਰ ਦੀ ਉਤਪਤੀ ਹੋਈ ਹੈ। ਅੰਡਜ, ਜੇਰਜ, ਉਤਭੁਜ ਤੇ ਸੇਤਜ। ਇਹ ਚਾਰ ਖਾਣੀਆਂ ਨੇ, ਚਾਰਾਂ ਖਾਣੀਆਂ ਤੋਂ ਜੀਵਾਂ ਦਾ ਜਨਮ ਹੁੰਦਾ ਹੈ। ਕੋਈ ਜੀਵ ਨੇ ਜਿਹੜੇ ਆਂਡੇ ਤੋਂ ਪੈਦਾ ਹੋਣ ਵਾਲੇ ਨੇ ਤੇ ਕੁਝ ਜੀਵ ਨੇ ਜਿਹੜੇ ਜੇਰ ਤੋਂ ਪੈਦਾ ਹੁੰਦੇ ਨੇ, ਉਹਦੇ ਵਿੱਚ ਪਸ਼ੂ ਆ ਗਏ, ਮਨੁੱਖ ਆ ਗਏ। ਤੇ ਸਤਿਗੁਰੂ ਜੀ ਕਹਿੰਦੇ ਅੰਡਜ, ਜੇਰਜ, ਸੇਤਜ। ਕਈ ਉਹ ਜੀਵ ਨੇ ਜਿਹੜੇ ਪਸੀਨੇ ਤੋਂ ਪੈਦਾ ਹੁੰਦੇ ਨੇ, ਉਤਭੁਜ। ਕਈ ਉਹ ਨੇ ਜਿਹੜੇ ਜ਼ਮੀਨ ਦੇ ਵਿੱਚੋਂ ਪੈਦਾ ਹੁੰਦੇ ਨੇ। ਇਹ ਚਾਰ ਖਾਣੀਆਂ ਦੇ ਨਾਲ ਹੀ ਸਾਰੇ ਸੰਸਾਰ ਦੀ ਉਤਪਤੀ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਤੇਰੀਆਂ ਬਾਣੀ, ਬਾਣੀਆਂ ਵੀ ਚਾਰ ਮੰਨੀਆਂ ਗਈਆਂ, ਮਧਮਾ ਬਾਣੀ, ਬੈਖਰੀ ਬਾਣੀ, ਬਸੰਤੀ ਤੇ ਪਰਾਰਤ।
ਇਹ ਚਾਰ ਬਾਣੀਆਂ ਨੇ। ਸਤਿਗੁਰੂ ਜੀ ਕਹਿੰਦੇ ਚਾਰਾਂ ਬਾਣੀਆਂ ਦੇ ਵਿੱਚ ਜਿਹੜੇ ਜੀਵ ਨੇ, ਇਹ ਚਾਰਾਂ ਬਾਣੀਆਂ ਦੀ ਭਾਸ਼ਾ ਹੀ ਬੋਲਦੇ ਨੇ। ਇੱਕ ਬਾਣੀ ਜਿਹੜੀ ਸਾਡੇ ਨਾਭੀ ਤੋਂ ਨਿਕਲਦੀ ਹੈ, ਇੱਕ ਬਾਣੀ ਜਿਹੜੀ ਸਾਡੇ ਹਿਰਦੇ ਤੋਂ, ਇੱਕ ਕੰਠ ਤੋਂ ਤੇ ਇੱਕ ਮੂੰਹ ਦੇ ਵਿੱਚੋਂ ਜਿਹੜਾ ਬੋਲ ਬਣਦਾ। ਇਹ ਚਾਰ ਬਾਣੀਆਂ ਨੇ। ਸਤਿਗੁਰੂ ਜੀ ਕਹਿੰਦੇ ਭਾਈ ਚਾਰਾਂ ਖਾਣੀਆਂ ਦੇ ਵਿੱਚ ਸੰਸਾਰ ਪੈਦਾ ਕੀਤਾ ਤੇ ਚਾਰ ਹੀ ਬਾਣੀਆਂ ਨੇ। ਹੁਣ ਹਰੇਕ ਬਾਣੀ ਜਿਹੜੀ ਹੈ ਉਹ ਆਪੋ ਆਪਣਾ ਸਥਾਨ ਰੱਖਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਪਰ ਜੀਵ ਜਿਹੜਾ ਹੈ ਇਹ ਚਾਰਾਂ ਖਾਣੀਆਂ ਵਿੱਚ ਪੈਦਾ ਹੋ ਕੇ ਚਾਰਾਂ ਬਾਣੀਆਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਬੋਲਣ ਵਾਲਾ ਜੀਵ ਪਰਮਾਤਮਾ ਨੂੰ ਭੁੱਲ ਗਿਆ। ਬਿਨ ਨਾਮੈ ਸਭ ਭਰਮ ਭੁਲਾਣੀ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਲੋਕਾਈ ਭਾਈ ਜਿੰਨੀ ਵੀ ਇਹ ਪੈਦਾ ਕੀਤੀ ਹੈ, ਸਤਿਗੁਰੂ ਜੀ ਕਹਿੰਦੇ ਸਾਰੀ ਭਰਮ ਦੇ ਵਿੱਚ ਪਈ ਹੋਈ ਹੈ। ਕਿਉਂਕਿ ਭਰਮ ਤਾਂ ਟੁੱਟਣਾ ਸੀ ਕੇਵਲ ਤੇ ਕੇਵਲ ਰੱਬ ਦੇ ਨਾਮ ਨੂੰ ਜਪ ਕੇ, ਭਰਮ ਤੇ ਟੁੱਟਣਾ ਸੀ ਗੁਰੂ ਕੀ ਬਾਣੀ ਨੂੰ ਪੜ੍ਹ ਕੇ, ਭਰਮ ਤੇ ਟੁੱਟਣਾ ਸੀ guru ki seva ਨੂੰ ਕਮਾ ਕੇ। ਸਤਿਗੁਰੂ ਜੀ ਕਹਿੰਦੇ ਪਰ ਇਹ ਮਨੁੱਖ ਜਿਹੜਾ ਹੈ, ਇਹ ਜਿੰਨੇ ਵੀ ਜੀਵ ਪੈਦਾ ਕੀਤੇ, ਸਤਿਗੁਰੂ ਜੀ ਕਹਿੰਦੇ ਬਿਨ ਨਾਮੈ, ਨਾਮ ਤੋਂ ਬਿਨਾਂ ਸਭ ਭਰਮ ਭੁਲਾਣੀ, ਸਾਰੇ ਭਰਮ ਦੇ ਵਿੱਚ ਪਏ ਨੇ, ਭੁਲੇਖਿਆਂ ਦੇ ਵਿੱਚ ਹੀ ਪਏ ਹੋਏ ਨੇ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਹੁਣ ਨਾਮ ਦੀ ਪ੍ਰਾਪਤੀ ਕਿੱਥੋਂ ਹੋਣੀ ਹੈ? ਸਤਿਗੁਰੂ ਜੀ ਕਹਿੰਦੇ ਗੁਰ ਸੇਵਾ ਤੇ ਹਰ ਨਾਮ ਪਾਇਆ। ਭਾਈ ਜਿਹੜਾ ਨਾਮ ਹੈ ਗੁਰੂ ਦੀ ਸੇਵਾ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਨੇ ਵੀ ਨਾਮ ਦੇ ਜਿਹੜੇ ਅਭਿਆਸੀ ਬਣੇ ਨੇ, ਪਹਿਲਾਂ ਉਹਨਾਂ ਨੇ ਸੇਵਾ ਕਮਾਈ ਹੈ, ਸੇਵਾ ਤੋਂ ਬਾਅਦ ਜਾ ਕੇ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਜੇ ਭਾਈ ਮੰਝ ਦਾ ਜੀਵਨ ਪੜ੍ਹ ਲਈਏ ਨਾ, ਤੇ ਸਾਧ ਸੰਗਤ ਜੀ ਭਾਈ ਮੰਝ ਨੇ ਪਹਿਲਾਂ ਸੇਵਾ ਕਮਾਈ ਹੈ, ਪਹਿਲਾਂ ਸਿੱਖੀ ਮੰਗੀ ਗੁਰੂ ਦੇ ਕੋਲ ਕਿ ਸਤਿਗੁਰੂ ਜੀ ਮੈਨੂੰ ਸਿੱਖੀ ਦੇ ਦਿਓ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਸਿੱਖੀ ਲੈਣ ਵਾਸਤੇ ਪਹਿਲਾਂ ਭਾਈ ਤੈਨੂੰ ਗੁਰੂ ਦੀ ਕਸਵੱਟੀ ਤੇ ਪੂਰਾ ਉਤਰਨਾ ਪਵੇਗਾ। ਤੇ ਸਾਧ ਸੰਗਤ ਜੀ ਫਿਰ ਸੇਵਾ ਕਮਾਈ, ਸੇਵਾ ਦੇ ਵਿੱਚੋਂ ਫਿਰ ਨਾਮ ਦੀ ਦਾਤ ਪ੍ਰਾਪਤ ਹੋਈ ਭਾਈ ਮੰਝ ਨੂੰ। ਹੋਰ ਜਿੰਨਿਆਂ ਦਾ ਜੀਵਨ ਪੜ੍ਹ ਲਈਏ ਆਪਾਂ, ਭਾਈ ਸਾਧ ਸੰਗਤ ਜੀ ਜਦੋਂ ਅਸੀਂ ਹਰੇਕ ਜੀਵਨ ਨੂੰ ਪੜ੍ਹਦੇ ਹਾਂ, ਬਾਬਾ ਬੁੱਢਾ ਜੀ ਉਹਨਾਂ ਦੇ ਮਹਾਂਪੁਰਸ਼ਾਂ ਵਰਗੇ ਜੀਵਨ ਨੂੰ ਪੜ੍ਹਦੇ ਹਾਂ, ਉਹਨਾਂ ਨੇ ਵੀ ਸੇਵਾ ਕਮਾਈ ਹੈ। ਬਾਬਾ ਦੀਪ ਸਿੰਘ ਵਰਗੇ ਮਹਾਂਪੁਰਸ਼ਾਂ ਨੇ ਆਨੰਦਾਂ ਦੀ ਪੁਰੀ ਦੇ ਵਿੱਚ ਸੇਵਾ ਨੂੰ ਕਮਾਇਆ, ਫਿਰ ਨਾਮ ਦੀ ਪ੍ਰਾਪਤੀ ਹੋਈ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਭਾਈ ਬਿਧੀ ਚੰਦ ਵਰਗੇ, ਜਿਨ੍ਹਾਂ ਦਾ ਜੀਵਨ ਪਹਿਲਾਂ ਸਾਧ ਸੰਗਤ ਜੀ ਚੋਰੀਆਂ ਵਾਲਾ ਸੀ, ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਸੇਵਾ ਕਮਾਈ ਤੇ ਫਿਰ ਨਾਮ ਦੀ ਦਾਤ ਮਿਲ ਗਈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰ ਸੇਵਾ ਤੇ ਹਰ ਨਾਮ ਪਾਇਆ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਭਾਈ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ। ਇਹ ਨਾਮ ਕੋਈ ਉਹ ਨਹੀਂ ਜਿਹੜਾ ਕੋਈ ਕੰਨਾਂ 'ਚ ਫੂਕਾ ਮਾਰ ਕੇ ਦਿੰਦੇ ਨੇ ਕਿ ਨਾਮ ਲੈ ਲਿਆ ਸੀ। ਸਤਿਗੁਰੂ ਜੀ ਕਹਿੰਦੇ ਗੁਰੂ ਕਾ ਨਾਮ ਜਿਹੜਾ ਹੈ ਨਾ, ਉਹ ਅਕਾਲ ਪੁਰਖ ਦਾ ਨਾਮ ਗੁਰੂ ਦੀ ਸੇਵਾ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ। ਜਦੋਂ ਸੇਵਾ ਕਰਨ ਦੀ ਜਾਚ ਆ ਗਈ ਨਾ, ਤੇ ਫਿਰ ਗੁਰੂ ਨੇ ਰਹਿਮਤ ਕਰਕੇ ਨਾਮ ਦੀ ਦਾਤ ਵੀ ਦੇ ਦੇਣੀ ਹੈ। ਸਤਿਗੁਰੂ ਜੀ ਕਹਿੰਦੇ ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਭਾਈ ਗੁਰੂ ਤੋਂ ਬਿਨਾਂ ਨਾਮ ਨਹੀਂ ਪ੍ਰਾਪਤ ਹੋ ਸਕਦਾ ਹੈ।
ਗੁਰੂ ਨੂੰ ਧਾਰਨ ਕਰਨਾ ਹੀ ਪਵੇਗਾ। ਗੁਰੂ ਦੀ ਹਜ਼ੂਰੀ ਵਿੱਚ ਆ ਕੇ ਸਤਿਗੁਰੂ ਜੀ ਕਹਿੰਦੇ ਸੇਵਾ ਕਰ, ਗੁਰੂ ਦੇ ਕੋਲੋਂ ਨਾਮ ਦੀ ਦਾਤ ਤੈਨੂੰ ਮਿਲ ਜਾਵੇਗੀ। ਪਰ ਬਿਨ ਸਤਿਗੁਰ, ਸਤਿਗੁਰੂ ਜੀ ਕਹਿੰਦੇ ਗੁਰੂ ਤੋਂ ਬਿਨਾਂ ਭਾਈ ਇਹ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਪ੍ਰਾਪਤ ਨਹੀਂ ਹੋ ਸਕਦਾ। ਬਿਨ ਸਤਿਗੁਰ ਕੋਇ ਨਾ ਪਾਵਣਿਆ, ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਸਤਿਗੁਰੂ ਜੀ ਕਹਿੰਦੇ ਅਸੀਂ ਬਲਿਹਾਰ ਜਾਂਦੇ ਹਾਂ ਜਿਨ੍ਹਾਂ ਨੇ ਹਰੀ ਪ੍ਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਿਆ। ਹਰ ਸੱਚਾ ਗੁਰ ਭਗਤੀ ਪਾਈਐ, ਹਰੀ ਪ੍ਰਮਾਤਮਾ ਜਿਹੜਾ ਸੱਚਾ ਹੈ ਉਹ ਪ੍ਰਮਾਤਮਾ ਦੀ ਭਗਤੀ ਦੇ ਵਿੱਚੋਂ ਮਿਲਦਾ ਹੈ। ਸਹਿਜੇ ਮਨ ਵਸਾਵਣਿਆ, ਫਿਰ ਸਹਿਜ ਅਵਸਥਾ ਦੇ ਵਿੱਚ ਟਿਕ ਕੇ ਮਨ ਦੇ ਵਿੱਚ ਭਾਈ ਉਹ ਵਸਾ ਲੈਂਦੇ ਨੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਸੇਵਾ ਕੀਤੀ ਹੈ, ਜਿਹੜੇ ਸੱਚੇ ਦਿਲ ਨਾਲ ਚਿੱਤ ਲਾਉਂਦੇ ਨੇ। ਰਹਾਉ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਗੁਰੂ ਦੀ ਸੇਵਾ ਕਰ, ਤੈਨੂੰ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਸਾਧ ਸੰਗਤ ਜੀ ਖਡੂਰ ਸਾਹਿਬ ਦੀ ਧਰਤੀ ਤੇ 12 ਸਾਲ ਸੇਵਾ ਕੀਤੀ ਹੈ। ਬਿਨ ਨਾਗਾ 12 ਸਾਲ ਗਾਗਰ ਦੀ ਸੇਵਾ ਕੀਤੀ ਹੈ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਵਾਸਤੇ ਜਲ ਲੈ ਕੇ ਆਉਣਾ ਇਸ਼ਨਾਨ ਕਰਾਉਣ ਵਾਸਤੇ ਬਿਆਸ ਨਦੀ ਤੋਂ। ਸਾਧ ਸੰਗਤ ਜੀ 12 ਸਾਲ ਦੀ ਸੇਵਾ ਦੇ ਵਿੱਚ ਸਤਿਗੁਰੂ ਜੀ ਨੇ ਫਿਰ ਇਹ ਬਚਨ ਕੀਤੇ ਨੇ ਕਿ ਭਾਈ ਤੂੰ ਗੁਰੂ ਕੀ ਸੇਵਾ ਕਰ, ਸਤਿਗੁਰ ਸੇਵੇ ਤਾਂ ਸਭ ਕੁਛ ਪਾਏ। ਸਾਰੀਆਂ ਦਾਤਾਂ ਗੁਰੂ ਦੀ ਸੇਵਾ ਦੇ ਵਿੱਚੋਂ ਮਿਲ ਜਾਂਦੀਆਂ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਦੀ ਗੱਦੀ ਦੀ ਦਾਤ ਮਿਲੀ ਇਹ ਸੇਵਾ ਦੇ ਵਿੱਚੋਂ। ਸਤਿਗੁਰੂ ਜੀ ਨੂੰ ਕਿਹੜੀਆਂ ਕਿਹੜੀਆਂ ਦਾਤਾਂ ਜਿਹੜੀਆਂ ਨਹੀਂ ਮਿਲੀਆਂ, 12 ਦਾਤਾਂ ਦਾ ਜ਼ਿਕਰ ਆਉਂਦਾ ਜਿਹੜੀਆਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦਿੱਤੀਆਂ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਬਚਨ ਕਰਦੇ ਪਏ ਨੇ ਕਿ ਗੁਰਸਿੱਖਾ ਸੇਵਾ ਕਰ, ਸੇਵਾ ਦੇ ਵਿੱਚੋਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਜੇਹੀ ਮਨਸਾ ਕਰ ਲਾਗੈ ਤੇਹਾ ਫਲ ਪਾਏ। ਸਤਿਗੁਰੂ ਜੀ ਕਹਿੰਦੇ ਜਿਹੋ ਜਿਹੀ ਮਨਸਾ ਰੱਖ ਕੇ ਸੇਵਾ ਕਰੇਂਗਾ ਨਾ, ਹੁਣ ਸੇਵਾ ਸਾਡੀ ਦੁਨਿਆਵੀ ਪਦਾਰਥਾਂ ਦੀ ਹੋਵੇ ਨਾ ਤੇ ਸੇਵਾ ਵਿੱਚ ਲੱਗ ਜੇ ਦੁਨਿਆਵੀ ਪਦਾਰਥ ਮਿਲ ਜਾਂਦੇ ਨੇ। ਸਤਿਗੁਰ ਦੇ ਘਰ ਦੇ ਵਿੱਚ ਦੁਨਿਆਵੀ ਪਦਾਰਥ ਤੇ ਸਾਧ ਸੰਗਤ ਜੀ ਤੁੱਛ ਮਾਤਰ ਨੇ, ਇਹ ਤੇ ਕੋਈ ਵੱਡੀ ਗੱਲ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੇ ਆਪਣੇ ਜੀਵਨ ਮੁਕਤ ਕਰਾ ਲਏ ਗੁਰੂ ਦੇ ਕੋਲੋਂ। ਜਿਨ੍ਹਾਂ ਨੇ ਸੇਵਾ ਕੀਤੀ ਉਹ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਏ। ਤੇ ਸਤਿਗੁਰੂ ਜੀ ਕਹਿੰਦੇ ਜਿਹੋ ਜਿਹੀ ਮਨਸਾ ਰੱਖ ਕੇ ਤੂੰ ਗੁਰੂ ਦੀ ਸੇਵਾ ਕਰੇਂਗਾ ਨਾ, ਜੇ ਤੇਰੇ ਮਨ ਵਿੱਚ ਮਨਸਾ ਹੋਵੇਗੀ ਮੇਰੇ ਧੀਆਂ ਪੁੱਤਰ ਜਿਹੜੇ ਚੰਗੇ ਕਾਰੋਬਾਰ ਤੇ ਲੱਗ ਜਾਣ, ਗੁਰੂ ਉਹ ਵੀ ਕਰ ਦੇਵੇਗਾ। ਕਿਉਂਕਿ ਜਿਹੋ ਜਿਹੀ ਆਸਾ ਰੱਖੇਗਾ, ਜਿਹੋ ਜਿਹੀ ਮਨਸਾ ਰੱਖੇਗਾ, ਗੁਰੂ ਸਾਰੀਆਂ ਇੱਛਾ ਪੂਰੀਆਂ ਕਰਨ ਦੇ ਸਮਰੱਥ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਕੁਛ ਮੰਗੇਗਾ ਗੁਰੂ ਤੋਂ, ਗੁਰੂ ਦੀ ਸੇਵਾ 'ਚ ਸਾਰਾ ਕੁਛ ਮਿਲ ਜਾਵੇਗਾ। ਜੇ ਅਸੀਂ ਮਨਸਾ ਕਰ ਲਾਗੈ ਤੇਹਾ ਫਲ ਪਾਏ। ਸਤਿਗੁਰੂ ਜੀ ਕਹਿੰਦੇ ਜਿਹੋ ਜਿਹੀ ਮਨਸਾ ਰੱਖ ਕੇ ਸੇਵਾ ਕਰੇਗਾ ਉਹੋ ਜਿਹਾ ਫਲ ਪ੍ਰਾਪਤ ਹੋ ਜਾਵੇਗਾ। ਸਤਿਗੁਰ ਦਾਤਾ ਸਭਨਾ ਵਥੋਕਾ, ਪੂਰੈ ਭਾਗ ਮਿਲਾਵਣਿਆ।
ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸਤਿਗੁਰ ਦਾਤਾ ਸਭਨਾ ਵਥੂ ਕਾ। ਭਾਈ ਗੁਰੂ ਜਿਹੜਾ ਹੈ ਨਾ, ਸਾਰੀਆਂ ਵਥਾਂ ਦਾ, ਸਾਰਿਆਂ ਪਦਾਰਥਾਂ ਦਾ ਦਾਤਾ ਹੈ। ਗੁਰੂ ਦੇ ਘਰ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈ? ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਉਹ ਪ੍ਰਮਾਤਮਾ ਦੇ ਘਰ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈ? ਜੁਗਾਂ ਜੁਗਾਂ ਤੋਂ ਉਸ ਪ੍ਰਮਾਤਮਾ ਦੇ ਦਰ ਦੇ ਭੰਡਾਰੇ ਭਰੇ ਹੋਏ ਨੇ। ਤੇ ਸਾਧ ਸੰਗਤ ਜੀ, ਦੁਨੀਆ ਦੇ ਲੋਕ ਪਤਾ ਨਹੀਂ ਕਿੰਨੇ ਕੁ ਦੇਰ ਤੋਂ ਇਹ ਭੰਡਾਰਿਆਂ ਨੂੰ ਛਕ ਰਹੇ ਨੇ, ਪਰ ਉਹ ਭੰਡਾਰੇ ਕਦੇ ਖਤਮ ਨਹੀਂ ਹੁੰਦੇ, ਕਿਉਂਕਿ ਸਤਿਗੁਰੂ ਜੀ ਕਹਿੰਦੇ, ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ। ਭਾਈ ਜਿਨ੍ਹਾਂ ਦੇ ਪੂਰੇ ਭਾਗ ਮੱਥੇ ਤੇ ਜਾਗ ਗਏ ਨਾ, ਉਹਨਾਂ ਨੂੰ ਗੁਰੂ ਤੋਂ ਇਹ ਦਾਤ ਪ੍ਰਾਪਤ ਹੋ ਜਾਂਦੀ ਹੈ। ਇਹ ਮਨ ਮੈਲਾ ਇੱਕ ਨਾ ਧਿਆਏ। ਹੁਣ ਸਤਿਗੁਰੂ ਜੀ ਕਹਿੰਦੇ, ਭਾਈ ਇਹ ਮਨ ਜਿਹੜਾ ਨਾ, ਇਹ ਮੈਲਾ ਹੋਇਆ ਪਿਆ, ਇਹਨੂੰ ਵਿਕਾਰਾਂ ਦੀ ਮੈਲ ਚਿੰਬੜੀ ਪਈ। ਕਿਉਂ ਚਿੰਬੜੀ ਹੈ? ਸਤਿਗੁਰੂ ਜੀ ਕਹਿੰਦੇ, ਇੱਕ ਨਾ ਧਿਆਏ, ਇਹਨੇ ਇੱਕ ਪਰਮਾਤਮਾ ਨੂੰ ਧਿਆਉਣਾ ਨਹੀਂ ਕੀਤਾ, ਤਾਂ ਕਰਕੇ ਇਹਨੂੰ ਵਿਕਾਰਾਂ ਦੀ ਮੈਲ ਜਿਹੜੀ ਹੈ, ਇਹ ਮਨ ਨੂੰ ਚਿੰਬੜੀ ਹੋਈ ਹੈ। ਤੇ ਮਨ ਦੀ ਮੈਲ ਕਿਵੇਂ ਉਤਰਦੀ ਹੈ? ਸਤਿਗੁਰੂ ਜੀ ਕਹਿੰਦੇ, ਮਨ ਕੀ ਕਟੀਐ ਮੈਲ ਸਾਧ ਸੰਗ ਉਠਿਆ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਸਤਿਗੁਰੂ ਜੀ ਕਹਿੰਦੇ, ਮਨ ਦੀ ਮੈਲ ਜਿਹੜੀ ਹੈ ਭਾਈ ਗੁਰੂ ਕੇ ਸ਼ਬਦ ਨਾਲ ਦੂਰ ਹੋਣੀ ਹੈ। ਜੇ ਇੱਕ ਨੂੰ ਧਿਆਵੇਂਗਾ ਤੇ ਮਨ ਦੀ ਮੈਲ ਜਿਹੜੀ ਉਹ ਦੂਰ ਹੋ ਜਾਵੇਗੀ। ਅੰਤਰ ਮੈਲ ਲਾਗੀ ਬਹੁ ਦੂਜੈ ਭਾਏ। ਸਤਿਗੁਰੂ ਜੀ ਕਹਿੰਦੇ, ਅੰਦਰ ਤੇ ਮੈਲ ਭਰੀ ਹੋਈ ਹੈ ਤੇ ਦੂਜੇ ਭਾਅ ਦੇ ਵਿੱਚ ਜੀਵਨ ਬਤੀਤ ਕਰਦੇ ਪਏ ਨੇ। ਸਤਿਗੁਰੂ ਜੀ ਕਹਿੰਦੇ, ਭਾਈ ਜਿੰਨਾ ਮਰਜ਼ੀ ਤੂੰ ਤਟ ਤੀਰਥ ਦਸੰਤਰ ਭਵੈ, ਜਿੰਨੇ ਮਰਜ਼ੀ ਤੂੰ ਤੀਰਥਾਂ ਤੇ ਜਾ ਕੇ, ਤਟ ਕਹਿੰਦੇ ਜੀ ਨਦੀ ਦੇ ਕਿਨਾਰੇ, ਜਿੰਨਾ ਮਰਜ਼ੀ ਤੂੰ ਨਦੀਆਂ ਦੇ ਕਿਨਾਰਿਆਂ ਤੇ ਜਾ ਕੇ ਇਸ਼ਨਾਨ ਕਰ ਲੈ, ਸਤਿਗੁਰੂ ਜੀ ਕਹਿੰਦੇ ਤੀਰਥਾਂ ਦਾ ਗਮਨ ਕਰ ਲੈ, ਦਸੰਤਰ ਦੇਸਾਂ ਦਾ ਭਰਮ ਕਰ ਲੈ, ਅਹੰਕਾਰੀ ਹੋਰ ਮੈਲ ਵਧਾਏ। ਸਤਿਗੁਰੂ ਜੀ ਕਹਿੰਦੇ, ਭਾਈ ਅਹੰਕਾਰੀ ਜਿਹੜੇ ਬੰਦੇ ਨੇ ਉਹਨਾਂ ਦੀ ਹੋਰ ਵਧੇਰੇ ਮੈਲ ਲੱਗ ਜਾਂਦੀ ਹੈ। ਹਉਮੈ ਮੈਲ ਲਵਾਵਣਿਆ। ਭਾਈ ਜਿਹੜੇ ਤੀਰਥਾਂ ਤੇ ਜਾਂਦੇ ਨੇ ਨਾ, ਹੁਣ ਤੀਰਥ ਤੇ ਗਏ ਤਾਂ ਕਾਹਦੇ ਵਾਸਤੇ ਸੀ? ਤੀਰਥ ਤੇ ਤਾਂ ਇਸ ਵਾਸਤੇ ਗਏ ਸੀ ਕਿ ਮਨ ਸ਼ੁੱਧ ਹੋ ਜਾਵੇ। ਤੇ ਸਤਿਗੁਰੂ ਜੀ ਕਹਿੰਦੇ ਤੀਰਥ ਤੇ ਗਿਆ, ਤੀਰਥ ਜਾਓ ਤੋ ਹਉ ਹਉ ਕਰਤੇ, ਪੰਡਤ ਪੁੱਛੋ ਤੋ ਮਾਇਆ ਰਾਤੇ। ਸਤਿਗੁਰੂ ਜੀ ਕਹਿੰਦੇ ਤੀਰਥਾਂ ਤੇ ਜਾ ਕੇ ਤੇ ਹੋਰ ਮੈਲ ਇਕੱਠੀ ਕਰ ਲਈ। ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਸਤਿਗੁਰੂ ਜੀ ਕਹਿੰਦੇ ਭਾਈ ਹਾਲਤ ਇਹ ਬਣ ਗਈ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾ ਲੱਥੀ ਨਹਾਤਿਆਂ ਦੋਏ ਭਾ ਚੜ੍ਹੀਅਸ। ਹੋਰ ਗਿਆ ਤੇ ਤੀਰਥਾਂ ਤੇ ਮੈਲ ਲਾਹੁਣ ਸੀ, ਪਰ ਸਤਿਗੁਰੂ ਜੀ ਕਹਿੰਦੇ ਹੋਰ ਹੀ ਹੰਕਾਰ ਜਿਹੜਾ ਉਹ ਇਕੱਠਾ ਕਰਕੇ ਆ ਗਿਆ। ਮਨ ਦੀ ਮੈਲ ਜਿਹੜੀ ਹੈ ਨਾ ਸਾਧ ਸੰਗਤ ਜੀ, ਇਹ ਇੱਕ ਨੂੰ ਧਿਆਉਣ ਤੋਂ ਬਿਨਾਂ ਕਦੇ ਨਹੀਂ ਜਾ ਸਕਦੀ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਇੱਕ ਬ੍ਰਾਹਮਣ ਚੱਲ ਕੇ ਆਇਆ, ਜਿਹਦਾ ਨਾਮ ਇਤਿਹਾਸ ਦੇ ਵਿੱਚ ਜੋਧ ਰਸੋਈਆ ਕਰਕੇ ਵੀ ਆਇਆ। ਤੇ ਇਹ ਸਾਧ ਸੰਗਤ ਜੀ ਗੁਰੂ ਦੇ ਕੋਲੋਂ ਨਾਮ ਦੀ ਦਾਤ ਲੈਣ ਵਾਸਤੇ ਆਇਆ, ਸਿੱਖੀ ਦੀ ਦਾਤ ਲੈਣ ਵਾਸਤੇ ਆਇਆ। ਪਰ ਮਨ ਦੇ ਵਿੱਚ ਕਿਤੇ ਨਾ ਕਿਤੇ ਬ੍ਰਾਹਮਣ ਕੋਲ ਇਹਦਾ ਹੰਕਾਰ ਹੈ ਸੀ ਕਿ ਮੈਂ ਵੱਡੀ ਕੁਲ ਦਾ ਹਾਂ।
ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਘਰ ਦਾ ਲੰਗਰ ਜਿਹੜਾ ਸਾਧ ਸੰਗਤ ਜੀ ਬੜਾ ਹੀ ਉੱਤਮ ਤੇ ਸੁੱਚਾ ਲੰਗਰ ਸੀ, ਜਿਹਦਾ ਗੁਰਬਾਣੀ ਵਿੱਚ ਵੀ ਜ਼ਿਕਰ ਆਇਆ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ, ਮਾਤਾ ਖੀਵੀ ਅਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਦੇ ਲੰਗਰ ਨੂੰ ਬੜਾ ਵੱਡਾ ਸਤਿਕਾਰ ਦਿੱਤਾ ਗਿਆ। ਤੇ ਉਸ ਲੰਗਰ ਦੇ ਵਿੱਚ ਸਾਧ ਸੰਗਤ ਜੀ ਜਦੋਂ ਭਾਈ ਜੋਧ ਜੀ ਸੇਵਾ ਕਰਨ ਵਾਸਤੇ ਆਏ ਨੇ, ਹੁਣ ਲੰਗਰ ਦੇ ਵਿੱਚ ਕੀ ਦੇਖਦੇ ਨੇ ਕਿ ਲੰਗਰ ਦੇ ਵਿੱਚ ਸਾਰੇ ਇੱਕ ਸਾਥ ਬੈਠੇ ਹੋਏ, ਉੱਚਾ ਨੀਵਾਂ ਜਿਹੜਾ ਸਾਰੇ ਬਰਾਬਰ ਬੈਠੇ ਹੋਏ ਨੇ, ਤੇ ਮਨ ਦੇ ਵਿੱਚ ਹੰਕਾਰ ਜੀ ਵੀ ਜਿਹੜਾ ਉਹ ਟਿਕਣ ਨਹੀਂ ਦੇ ਰਿਹਾ ਹੈ ਕਿ ਮੈਂ ਉੱਚੀ ਜਾਤ ਦਾ, ਮੈਂ ਬ੍ਰਾਹਮਣ ਹਾਂ, ਪਰ ਘਰੋਂ ਨਾਮ ਦੀ ਪ੍ਰਾਪਤੀ ਵਾਸਤੇ ਆਏ ਨੇ ਕਿ ਗੁਰੂ ਨਾਨਕ ਦਾ ਘਰ ਇੱਦਾਂ ਦਾ, ਇੱਥੋਂ ਨਾਮ ਦੀ ਦਾਤ ਮਿਲ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਿੰਨਾ ਚਿਰ ਇੱਕ ਨੂੰ ਇੱਕ ਮਨ ਚਿੱਤ ਹੋ ਕੇ ਨਹੀਂ ਨਾ ਧਿਆਵਾਂਗੇ, ਉਨੀ ਦੇਰ ਤੱਕ ਮਨ ਦੀ ਮੈਲ ਜਿਹੜੀ ਉਹ ਖਤਮ ਨਹੀਂ ਹੋ ਸਕਦੀ ਹੈ। ਹੁਣ ਭਾਈ ਜੋਧ ਨੇ ਸਾਧ ਸੰਗਤ ਜੀ ਲੰਗਰ ਦੇ ਵਿੱਚ ਸੇਵਾ ਆਰੰਭ ਕਰ ਦਿੱਤੀ ਮਾਤਾ ਖੀਵੀ ਦੇ ਨਾਲ। ਮਾਤਾ ਖੀਵੀ ਜੀ ਉਹਨਾਂ ਦੇ ਨਾਲ ਸੇਵਾ ਕਰਨੀ, ਪਰ ਮਨ ਕਿਤੇ ਨਾ ਕਿਤੇ ਫਿਰ ਜਾ ਕੇ ਮਨ ਦੇ ਵਿੱਚ ਉਹੀ ਮੈਲ ਆ ਜਾਇਆ ਕਰਨੀ ਕਿ ਮੈਂ ਬ੍ਰਾਹਮਣ ਹਾਂ। ਇਹਨੇ ਕੀ ਕੀਤਾ ਸਾਧ ਸੰਗਤ ਜੀ, ਲੰਗਰ ਦੇ ਵਿੱਚ ਸੇਵਾ ਕਰਨੀ, ਜੂਠੇ ਭਾਂਡੇ ਮਾਂਜਣੇ ਤੇ ਜੂਠਿਆਂ ਭਾਂਡਿਆਂ ਦੇ ਵਿੱਚੋਂ ਚੁੱਕ ਕੇ ਜਿਹੜਾ ਲੰਗਰ ਸੀ ਉਹ ਛਕੀ ਜਾਣਾ। ਤੇ ਇਹਨੇ ਮਨ ਨੂੰ ਕਹਿਣਾ ਕਿ ਤੂੰ ਅੰਦਰ ਜਿਹੜਾ ਤੇਰਾ ਮੇਰਾ ਮਨ ਜਿਹੜਾ ਨਾ, ਆਪਣੇ ਮਨ ਨੂੰ ਸਮਝਾਉਣਾ ਕਿ ਤੂੰ ਹਜੇ ਵੀ ਹੰਕਾਰ ਦੇ ਵਿੱਚ ਤੁਰਿਆ ਫਿਰਦਾ ਹੈ ਤੇ ਤੈਨੂੰ ਮੈਂ ਜੂਠ ਹੀ ਖਵਾਉਣੀ, ਤੂੰ ਲੋਕਾਂ ਦੀ ਜੂਠ ਇਕੱਠੀ ਕਰਦਾ ਪਿਆ, ਤੈਨੂੰ ਜੂਠ ਹੀ ਖਵਾਉਣੀ। ਥੋੜੇ ਦਿਨ ਲੰਘੇ ਤੇ ਗੁਰੂ ਕੇ ਸਿੱਖਾਂ ਨੇ ਦੇਖਿਆ ਕਿ ਭਾਈ ਜੋਧ ਜਿਹੜੇ ਪ੍ਰਸ਼ਾਦਾ ਜੂਠ ਵਿੱਚੋਂ ਛਕਦੇ ਪਏ। ਇਹਨਾਂ ਨੇ ਮਾਤਾ ਖੀਵੀ ਜੀ ਨੂੰ ਕਿਹਾ ਕਿ ਮਾਤਾ ਜੀ, ਭਾਈ ਜੋਧ ਜੀ ਸੇਵਾ ਬੜੀ ਕਰਦੇ ਨੇ ਲੰਗਰ ਦੇ ਵਿੱਚ, ਪਰ ਜਿਹੜਾ ਇਹ ਪ੍ਰਸ਼ਾਦਾ ਇਹ ਜੂਠ ਦੇ ਵਿੱਚੋਂ ਛਕਦੇ ਨੇ, ਇਹ ਜਿਹੜੀ ਜੂਠ ਧੋਂਦੇ ਨੇ ਉਹਦੇ ਵਿੱਚੋਂ ਪ੍ਰਸ਼ਾਦਾ ਛਕਦੇ ਨੇ। ਬਾਬਾ ਬੁੱਢਾ ਜੀ ਉਹਨਾਂ ਨੇ ਵੀ ਜਦੋਂ ਜਾ ਕੇ ਮਾਤਾ ਖੀਵੀ ਨੂੰ ਸਮਝਾਇਆ ਕਿ ਇਦਾਂ ਨਹੀਂ ਕਰੀਦਾ ਹੈ, ਤੁਸੀਂ ਸੇਵਾ ਕਰਦੇ ਹੋ ਤੇ ਸੇਵਾ ਦੇ ਵਿੱਚੋਂ ਬੜੀਆਂ ਵੱਡੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ ਤੇ ਇਦਾਂ ਨਹੀਂ ਕਰਨਾ ਚਾਹੀਦਾ। ਪਰ ਭਾਈ ਜੋਧ ਜੀ ਨਹੀਂ ਹਟੇ। ਜਦੋਂ ਸਤਿਗੁਰੂ ਨੂੰ ਸਿੱਖਾਂ ਨੇ ਦੱਸਿਆ ਨਾ ਕਿ ਸਤਿਗੁਰੂ ਜੀ, ਭਾਈ ਜੋਧ ਜੀ ਜਿਹੜੇ ਬੜੀ ਸੇਵਾ ਕਰਦੇ ਨੇ, ਪਰ ਲੰਗਰ ਜਿਹੜਾ ਪ੍ਰਸ਼ਾਦਾ ਹੈ ਉਹ ਜੂਠ ਦੇ ਵਿੱਚੋਂ ਛਕਦੇ ਨੇ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੂਪ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਜਦੋਂ ਭਾਈ ਜੋਧ ਦੇ ਕੋਲ ਗਏ ਨਾ, ਤੇ ਭਾਈ ਜੋਧ ਜੀ ਨੂੰ ਕਹਿਣ ਲੱਗੇ, ਭਾਈ ਜੋਧ ਜੀ, ਪ੍ਰਸ਼ਾਦਾ ਕਿੱਥੋਂ ਛਕਦੇ? ਕਹਿਣ ਲੱਗੇ, ਸਤਿਗੁਰੂ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਜਦੋਂ ਤੁਸੀਂ ਗੁਰੂ ਦੀ ਸੇਵਾ ਕਰਦੇ ਹੋ, ਜਦੋਂ ਗੁਰੂ ਕਾ ਸ਼ਬਦ ਪੜ੍ਹਦੇ ਹੋ, ਤੇ ਤੁਹਾਡਾ ਹਿਰਦਾ ਜਿਹੜਾ ਉਹ ਗੁਰੂ ਨਾਨਕ ਦਾ ਹਿਰਦਾ ਬਣ ਜਾਂਦਾ ਹੈ। ਤੇ ਜਦੋਂ ਹਿਰਦਾ ਸ਼ੁੱਧ ਹੋ ਜਾਵੇ ਨਾ, ਸੇਵਾ ਦੇ ਨਾਲ ਹੱਥ ਪੈਰ ਸ਼ੁੱਧ ਹੋ ਜਾਣ, ਤੇ ਉਸ ਹਿਰਦੇ ਦੇ ਵਿੱਚ ਫਿਰ ਜੂਠ ਨਹੀਂ ਪਾਈਦਾ ਹੈ। ਜੂਠ ਸਤਿਗੁਰੂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ ਮੇਰਾ ਮਨ ਨਹੀਂ ਟਿਕਦਾ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਗੁਰੂ ਕਾ ਸ਼ਬਦ ਹੀ ਜਿਹੜਾ ਮਨ ਟਿਕਾਉਂਦਾ ਹੈ। ਜਦੋਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਆਪਣੇ ਕੋਲ ਬਿਠਾ ਕੇ ਪ੍ਰਸ਼ਾਦਾ ਛਕਾਇਆ ਨਾ ਭਾਈ ਜੋਧ ਨੂੰ, ਤੇ ਸਾਧ ਸੰਗਤ ਜੀ ਭਾਈ ਜੋਧ ਦੀ ਅੰਦਰ ਦੀ ਕਾਇਆ ਹੀ ਪਲਟ ਗਈ। ਗੁਰੂ ਨੇ ਰਹਿਮਤ ਕੀਤੀ। ਸਤਿਗੁਰੂ ਜੀ ਕਹਿੰਦੇ ਜੇ ਇੱਕ ਨੂੰ ਧਿਆਵੇਂਗਾ, ਇੱਕ ਦੇ ਨਾਲ ਮਿਲੇਗਾ ਤੇ ਤੇਰੇ ਅੰਦਰ ਦੀ ਮੈਲ ਖਤਮ ਹੋ ਜਾਵੇਗੀ। ਜਿੰਨਾ ਚਿਰ ਦਵੈਸ ਦੇ ਵਿੱਚ ਰਵੇਂਗਾ ਸਾਧ ਸੰਗਤ ਜੀ, ਉਨੀ ਦੇਰ ਤੱਕ ਮੈਲ ਖਤਮ ਨਹੀਂ ਹੋ ਸਕਦੀ। ਭਾਈ ਜੋਧ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਸਾਧ ਸੰਗਤ ਜੀ ਬੈਠ ਕੇ ਸੇਵਾ ਕੀਤੀ, ਘਰ ਦੀ ਸੇਵਾ ਕੀਤੀ ਤੇ ਭਾਈ ਜੋਧ ਪ੍ਰਵਾਨ ਹੋ ਗਿਆ ਗੁਰੂ ਦੇ ਘਰ ਦੇ ਵਿੱਚ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇੱਥੇ ਅੰਦਰ ਦੀ ਮੈਲ ਜਿਹੜੀ ਹੈ, ਇਹ ਮਨ ਮੈਲਾ ਇੱਕ ਨਾ ਧਿਆਏ। ਇਹ ਮੈਲਾ ਮਨ ਉਨੀ ਦੇਰ ਤੱਕ ਹੈ ਕਿਉਂਕਿ ਇੱਕ ਨੂੰ ਨਹੀਂ ਧਿਆਉਂਦਾ। ਜਦੋਂ ਇੱਕ ਨੂੰ ਧਿਆਉਣ ਲੱਗ ਗਿਆ, ਅੰਦਰ ਦੀ ਮੈਲ ਜਿਹੜੀ ਖਤਮ ਹੋ ਜਾਵੇਗੀ। ਜਿੰਨਾ ਮਰਜ਼ੀ ਸਤਿਗੁਰੂ ਜੀ ਕਹਿੰਦੇ ਦੇਸ਼ ਸੰਤਰਾਂ ਦਾ ਭ੍ਰਮਣ ਕਰ ਲੈ, ਤੀਰਥਾਂ ਤੇ ਚਲਾ ਜਾ, ਹੋਰ ਵਧੇਰੇ ਮੈਲ ਹੀ ਹੋਵੇਗੀ। ਹੰਕਾਰ ਹਉਮੈ ਮਲ ਲਾਵਣਿਆ, ਉਹ ਜ਼ਿਆਦਾ ਮੈਲ ਹੀ ਬੰਦਾ ਇਕੱਠੀ ਕਰੀ ਜਾਂਦਾ ਹੈ। ਸਤਿਗੁਰ ਸੇਵੇ ਤਾਂ ਮਲ ਜਾਏ। ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਦੀ ਸੇਵਾ ਕਰ, ਅੰਦਰ ਦੀ ਮੈਲ ਜਿਹੜੀ ਖਤਮ ਹੋ ਜਾਵੇਗੀ। ਜੀਵਤ ਮਰੈ ਹਰ ਸਿਉ ਚਿਤ ਲਾਏ। ਭਾਈ ਜੀਵਦੇ ਜੀ ਮਰਨਾ ਭਾਵ ਦੁਨੀਆ ਦੇ ਪਦਾਰਥਾਂ ਵੱਲੋਂ ਆਪਣਾ ਮੁਖ ਜਿਹੜਾ ਮੋੜ ਲੈਣਾ, ਗੁਰੂ ਕੀ ਸੇਵਾ ਦੇ ਵਿੱਚ ਮਨ ਲਾ ਲੈਣਾ। ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਪਦਾਰਥਾਂ ਦੀ ਆਸਾ ਛੱਡ ਦੇਣੀ, ਜੀਵਤ ਮਰੈ। ਜੀਵਤ ਭਾਵ ਜਿਹੜਾ ਭਾਈ ਗੁਰੂ ਕੇ ਸ਼ਬਦ ਵਿੱਚ ਲਾ ਕੇ ਦੁਨੀਆ ਦੇ ਪਦਾਰਥਾਂ ਤੋਂ ਮਰ ਜਾਣਾ। ਸਤਿਗੁਰੂ ਜੀ ਕਹਿੰਦੇ ਹਰ ਸਿਉ ਚਿਤ ਲਾਏ, ਜਿਨ੍ਹਾਂ ਨੇ ਹਰੀ ਨਾਲ ਚਿੱਤ ਲਾਇਆ। ਹਰ ਨਿਰਮਲ ਸੱਚ ਮੈਲ ਨਾ ਲਾਗੈ, ਸੱਚ ਲਾਗੈ ਮੈਲ ਗਵਾਵਣਿਆ। ਸਤਿਗੁਰੂ ਜੀ ਕਹਿੰਦੇ ਹਰ ਨਿਰਮਲ ਸੱਚ ਮੈਲ ਨਾ ਲਾਗੈ। ਹਰੀ ਪਰਮਾਤਮਾ ਨਿਰਮਲ ਹੈ ਭਾਈ, ਪਰਮਾਤਮਾ ਨੂੰ ਮੈਲ ਨਹੀਂ ਲੱਗਦੀ ਹੈ। ਪਰਮਾਤਮਾ ਮੈਲਾ ਨਹੀਂ ਹੁੰਦਾ, ਉਹ ਤਾਂ ਦੁਨੀਆ ਦੇ ਬੰਦਿਆਂ ਦੀ, ਦੁਨੀਆ ਦੇ ਲੋਕਾਂ ਦੀਆਂ ਮੈਲਾਂ ਲਾਹੁਣ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਹਰ ਨਿਰਮਲ ਸੱਚ ਮੈਲ ਨਾ ਲਾਗੈ। ਹਰੀ ਪਰਮਾਤਮਾ ਨਿਰਮਲ ਹੈ, ਸੱਚਾ ਹੈ, ਉਹਨੂੰ ਭਾਈ ਮੈਲ ਨਹੀਂ ਲੱਗ ਸਕਦੀ। ਸੱਚ ਲਾਗੈ ਮੈਲ ਗਵਾਵਣਿਆ, ਜਿਹੜੇ ਸੱਚ ਨਾਲ ਲੱਗ ਗਏ ਉਹਨਾਂ ਦੇ ਅੰਦਰ ਦੀ ਮੈਲ ਗੁਰੂ ਨੇ ਖਤਮ ਕਰ ਦਿੱਤੀ। ਬਾਝ ਗੁਰੂ ਹੈ ਅੰਧ ਗੁਬਾਰਾ। ਸਤਿਗੁਰੂ ਜੀ ਕਹਿੰਦੇ ਗੁਰੂ ਤੋਂ ਬਿਨਾਂ ਭਾਈ ਸੰਸਾਰ ਦੇ ਵਿੱਚ ਅੰਧਾ ਹਨੇਰਾ ਹੀ ਪਿਆ ਹੋਇਆ ਹੈ, ਗੁਬਾਰ ਹੀ ਪਿਆ ਹੋਇਆ ਹਨੇਰੇ ਦਾ। ਅਗਿਆਨੀ ਅੰਧਾ ਅੰਧ ਅੰਧਾਰਾ। ਸਤਿਗੁਰੂ ਜੀ ਕਹਿੰਦੇ ਅਗਿਆਨੀ ਪੁਰਸ਼ ਜਿਹੜੇ ਨੇ, ਇੱਕ ਤੇ ਪੁਰਸ਼ ਹੈ ਅੰਧਾ, ਇੱਕ ਦੁਨੀਆ ਦੇ ਵਿੱਚ ਹਨੇਰਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਸੋਝੀ ਕਿੱਥੋਂ ਆਉਣੀ ਸੀ? ਅਗਿਆਨੀ ਅੰਧਾ ਅੰਧ ਅੰਧਾਰਾ। ਅਗਿਆਨੀ ਬੇਮੁਖ ਜਿਹੜੇ ਮਨੁੱਖ ਨੇ, ਸਤਿਗੁਰੂ ਜੀ ਕਹਿੰਦੇ ਅਗਿਆਨ ਦੇ ਵਿੱਚ ਅੰਨ੍ਹੇ ਹੋਏ, ਹਨੇਰੇ ਕੁੱਪ ਦੇ ਵਿੱਚ ਟੱਕਰਾਂ ਮਾਰਦੇ ਫਿਰਦੇ ਨੇ। ਵਿਸ਼ਟਾ ਕੇ ਕੀੜੇ ਵਿਸ਼ਟਾ ਕਮਾਵੈ, ਫਿਰ ਵਿਸ਼ਟਾ ਮਾਹਿ ਪਚਾਵਣਿਆ।
ਹੁਣ ਸਤਿਗੁਰੂ ਜੀ ਕਹਿੰਦੇ ਭਾਈ ਇਹ ਵਿਸ਼ਟਾ ਦਾ ਕੀੜਾ ਹੈ, ਜਿਹੜੇ ਮਾਇਆ ਦੇ ਵਿੱਚ ਲੱਗ ਕੇ ਆਪਣਾ ਜੀਵਨ ਗਲਤਾਨ ਕਰੀ ਜਾ ਰਹੇ ਨੇ ਨਾ। ਸਤਿਗੁਰੂ ਜੀ ਕਹਿੰਦੇ ਭਾਈ ਇਹ ਜੀਵਨ ਬੜਾ ਕੀਮਤੀ ਹੈ, ਪਰ ਇਹ ਮਨੁੱਖ ਸਮਝਿਆ ਨਹੀਂ ਇਹਨਾਂ ਨੇ। ਇਹਨਾਂ ਨੇ ਇਹ ਜੀਵਨ ਜਿਹੜਾ ਗਵਾਇਆ, ਸਤਿਗੁਰੂ ਜੀ ਕਹਿੰਦੇ ਵਿਸ਼ਟਾ ਦਾ, ਜਿਵੇਂ ਵਿਸ਼ਟਾ ਦਾ ਕੀੜਾ ਹੁੰਦਾ ਨਾ, ਇੱਕ ਨਾਲੀ ਦਾ ਕੀੜਾ, ਸਤਿਗੁਰੂ ਜੀ ਕਹਿੰਦੇ ਉਹ ਸਾਰਾ ਜੀਵਨ ਆਪਣਾ ਨਾਲੀ ਦੇ ਵਿੱਚ ਹੀ ਗੁਜ਼ਾਰ ਦਿੰਦਾ ਹੈ। ਇਹ ਮਨੁੱਖ ਵੀ ਸਾਧ ਸੰਗਤ ਜੀ ਅੰਦਰ ਦੀ ਮੈਲ ਇਕੱਠੀ ਕਰ ਕਰਕੇ, ਵਿਕਾਰਾਂ ਦੀ ਮੈਲ ਇਕੱਠੀ ਕਰ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਵਿਸ਼ਟਾ ਹੀ ਇਕੱਠੀ ਕਰੀ ਜਾ ਰਹੇ ਨੇ। ਵਿਸ਼ਟਾ ਕੇ ਕੀੜੇ ਵਿਸ਼ਟਾ ਕਮਾਵੈ, ਫਿਰ ਵਿਸ਼ਟਾ ਮਾਹਿ ਪਚਾਵਣਿਆ। ਫਿਰ ਸਤਿਗੁਰੂ ਜੀ ਕਹਿੰਦੇ ਅੱਗੇ ਜਾ ਕੇ ਵੀ ਭਾਈ ਉਹਨਾਂ ਨੂੰ ਦੋਜ਼ਖ ਦੇ ਵਿੱਚ ਇਹੋ ਜਿਹੀਆਂ ਸਜ਼ਾਵਾਂ ਮਿਲਦੀਆਂ ਨੇ, ਜੀਵਨ ਅੱਗੇ ਜਾ ਕੇ ਫਿਰ ਵਿਸ਼ਟਾ ਦੇ ਵਿੱਚ ਹੀ ਪੈ ਜਾਂਦਾ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਸਮਝਾਇਆ ਹੈ, ਮਨੁੱਖ ਦਾ ਜਦੋਂ ਜਨਮ ਹੁੰਦਾ ਹੈ ਨਾ ਭਾਈ, ਉਹਦਾ ਜਨਮ ਵੀ ਵਿਸ਼ਟਾ ਦੇ ਵਿੱਚ ਹੀ ਹੋ ਰਿਹਾ ਹੈ। ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਈ। ਸਤਿਗੁਰੂ ਜੀ ਕਹਿੰਦੇ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਤੈ ਨਾਹੀ। ਸਤਿਗੁਰੂ ਜੀ ਕਹਿੰਦੇ ਭਾਈ ਤੇਰਾ ਜਨਮ ਵੀ ਵਿਸ਼ਟਾ ਦੇ ਵਿੱਚ ਹੋਇਆ, ਮਾਂ ਦੇ ਗਰਭ ਦੇ ਵਿੱਚ, ਤੇ ਵਿਸ਼ਟਾ ਹਰ ਟਾਈਮ ਰਹਿੰਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਵਿਸ਼ਟਾ ਦੇ ਕੀੜੇ ਵਿਸ਼ਟਾ ਇਕੱਠੀ ਕਰਕੇ ਵਿਸ਼ਟਾ ਦੇ ਵਿੱਚ ਹੀ ਸਮਾ ਗਈ, ਉਹਦੇ ਵਿੱਚ ਹੀ ਪਚਾ ਗਈ। ਮੁਕਤੇ ਸੇਵੈ ਮੁਕਤੋ ਹੋਵੈ। ਭਾਈ ਜੇ ਮੁਕਤ ਨੂੰ ਸੇਵੇਂਗਾ ਤੇ ਮੁਕਤ ਹੋ ਜਾਵੇਂਗਾ। ਮੁਕਤ ਕੌਣ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮੁਕਤ ਕੌਣ ਨੇ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸਤਿਗੁਰੂ ਜੀ ਕਹਿੰਦੇ ਮੁਕਤ ਨੂੰ ਸੇਵੇਂਗਾ ਤੇ ਭਾਈ ਤੂੰ ਵੀ ਮੁਕਤ ਹੋ ਜਾਵੇਂਗਾ। ਹਉਮੈ ਮਮਤਾ ਸ਼ਬਦੈ ਖੋਵੈ। ਸਤਿਗੁਰੂ ਜੀ ਕਹਿੰਦੇ ਹਉਮੈ ਦੀ ਜਿਹੜੀ ਮਮਤਾ ਹੈ ਨਾ, ਇਹ ਗੁਰੂ ਦੇ ਸ਼ਬਦ ਨਾਲ ਖਤਮ ਹੋ ਸਕਦੀ ਹੈ। ਅਨਦਿਨ ਹਰਿ ਜੀਉ ਸੱਚਾ ਸੇਵੀ, ਪੂਰੈ ਭਾਗ ਗੁਰ ਪਾਵਣਿਆ। ਅਨਦਿਨ ਹਰਿ ਜੀਉ ਸੱਚਾ ਸੇਵੀ। ਸਤਿਗੁਰੂ ਜੀ ਕਹਿੰਦੇ ਜਿਹੜੇ ਅਨਦਿਨ ਹਰਿ ਜੀ ਪ੍ਰਮਾਤਮਾ ਨੂੰ ਸੱਚੇ ਨੂੰ ਸੇਵਦੇ ਨੇ, ਪੂਰੈ ਭਾਗ ਗੁਰ ਪਾਵਣਿਆ, ਭਾਈ ਉਹਨਾਂ ਦੇ ਭਾਗ ਪੂਰੇ, ਗੁਰੂ ਨੂੰ ਉਹਨਾਂ ਨੇ ਪਾ ਲਿਆ, ਗੁਰੂ ਦੀ ਪ੍ਰਾਪਤੀ ਕਰ ਲਈ। ਆਪੇ ਬਖਸ਼ੇ ਮੇਲ ਮਿਲਾਏ, ਗੁਰੂ ਨੇ ਕਿਰਪਾ ਕੀਤੀ, ਆਪ ਹੀ ਉਹਨਾਂ ਨੂੰ ਬਖਸ਼ ਲਿਆ ਤੇ ਆਪੇ ਹੀ ਆਪਣੇ ਨਾਲ ਮਿਲਾ ਲਿਆ। ਪੂਰੇ ਗੁਰ ਤੇ ਨਾਮ ਨਿਧ ਪਾਏ। ਸਤਿਗੁਰੂ ਜੀ ਕਹਿੰਦੇ ਭਾਈ ਪੂਰੇ ਗੁਰੂ ਨੇ ਰਹਿਮਤ ਕੀਤੀ, ਨਾਮ ਨਿਧ, ਨਿਧ ਕਹਿੰਦੇ ਜੀ ਖਜ਼ਾਨੇ ਨੂੰ, ਨਾਮ ਦੇ ਖਜ਼ਾਨੇ ਬਖਸ਼ ਦਿੱਤੇ। ਸੱਚੈ ਨਾਮ ਸਦਾ ਮਨ ਸੱਚਾ, ਸੱਚ ਸੇਵੈ ਦੁੱਖ ਗਵਾਵਣਿਆ। ਸੱਚੈ ਨਾਮ ਸਦਾ ਮਨ ਸੱਚਾ, ਪਰਮਾਤਮਾ ਦਾ ਸੱਚਾ ਨਾਮ ਸਦਾ ਹੀ ਸੱਚ ਹੈ ਭਾਈ। ਸਤਿਗੁਰੂ ਜੀ ਕਹਿੰਦੇ ਜਿਹੜੇ ਸੱਚ ਨੂੰ ਸੇਵਦੇ ਨੇ, ਦੁੱਖ ਗਵਾਵਣਿਆ, ਉਹਨਾਂ ਦਾ ਦੁੱਖ ਜਿਹੜਾ ਭਾਈ ਖਤਮ ਹੋ ਜਾਂਦਾ ਹੈ। ਸਦਾ ਹਜੂਰ ਦੂਰ ਨਾ ਜਾਣੋ, ਭਾਈ ਉਹ ਸਦਾ ਹੀ ਹਜੂਰ ਪਰਮਾਤਮਾ ਸਾਡੇ ਨੇੜੇ ਹੈ। ਸਤਿਗੁਰੂ ਜੀ ਕਹਿੰਦੇ ਉਹਨੂੰ ਦੂਰ ਨਾ ਜਾਣ, ਉਹ ਪਰਮਾਤਮਾ ਸਦਾ ਹੀ ਤੇਰੇ ਨੇੜੇ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਤਿਗੁਰੂ ਜੀ ਕਹਿੰਦੇ ਜਹ ਜਹ ਪੇਖੂੰ ਤਹ ਹਜੂਰ, ਦੂਰ ਕਤਹੂੰ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਪਰਮਾਤਮਾ ਭਾਈ ਸਾਡੇ ਹੱਥ ਤੋਂ ਵੀ ਨੇੜੇ ਹੈ, ਉਹ ਪਰਮਾਤਮਾ ਹਰ ਟਾਈਮ ਸਾਡੇ ਨਾਲ ਹੈ। ਸਤਿਗੁਰੂ ਜੀ ਕਹਿੰਦੇ ਸਦਾ ਹਜੂਰ ਦੂਰ ਨਾ ਜਾਣੋ, ਉਹ ਪਰਮਾਤਮਾ ਨੂੰ ਦੂਰ ਨਾ ਜਾਣ।
ਮਤਾ ਘਰ ਦੇ ਵਿੱਚ ਬੈਠਾ ਕਵੇਂ ਕਿ ਰੱਬ ਤੇ ਗੁਰਦੁਆਰੇ ਵਸਦਾ, ਮਤਾ ਘਰ ਦੇ ਵਿੱਚ ਬੈਠਾ ਕਵੇਂ ਕਿ ਰੱਬ ਮੰਦਰਾਂ ਵਿੱਚ ਵਸਦਾ ਹੈ, ਰੱਬ ਮਸਜਿਦ ਵਿੱਚ ਵਸਦਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਉਹ ਪਰਮਾਤਮਾ ਤੇਰੇ ਹਰ ਟਾਈਮ ਨਾਲ ਹੈ, ਪਰਮਾਤਮਾ ਤੇਰੇ ਅੰਦਰ ਵਸਦਾ ਹੈ। ਜਦੋਂ ਤੈਨੂੰ ਸੋਝੀ ਆ ਗਈ, ਸਤਿਗੁਰੂ ਜੀ ਕਹਿੰਦੇ ਉਹ ਤੇਰੇ ਹਿਰਦੇ ਘਰ ਦੇ ਵਿੱਚੋਂ ਪ੍ਰਗਟ ਹੋ ਜਾਵੇਗਾ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ। ਗੁਰੂ ਦੇ ਸ਼ਬਦ ਦੇ ਨਾਲ ਸਤਿਗੁਰੂ ਜੀ ਕਹਿੰਦੇ ਆਪਣੇ ਅੰਦਰ ਆਤਮੇ ਨੂੰ ਪਛਾਣਨਾ ਕਰ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਨਾ, ਨਾਨਕ ਨਾਮ ਮਿਲੈ ਵਡਿਆਈ। ਭਾਈ ਜਿਨ੍ਹਾਂ ਨੇ ਨਾਮ ਜਪਿਆ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਲ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਨਾਮ ਧਿਆਇਆ, ਨਾਨਕ ਨਾਮ ਮਿਲੈ ਵਡਿਆਈ, ਭਾਈ ਉਹਨਾਂ ਨੂੰ ਪਰਮਾਤਮਾ ਦੇ ਨਾਮ ਦੀ ਵਡਿਆਈ ਮਿਲਦੀ ਹੈ। ਪੂਰੇ ਗੁਰ ਤੇ ਪਾਵਣਿਆ, ਇਹ ਦਾਤ ਪੂਰੇ ਗੁਰੂ ਤੋਂ ਮਿਲਦੀ ਹੈ। ਤੇ ਸਾਧ ਸੰਗਤ ਜੀ, ਆਪਾਂ ਪੂਰੇ ਦੀ ਹਜ਼ੂਰੀ ਵਿੱਚ ਬੈਠੇ ਹਾਂ। ਸਤਿਗੁਰੂ ਜੀ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ।